ਹਾਂਜੀ, ਸਾਰੇ ਸਰੋਤਿਆਂ ਦਾ ਨਿੱਘਾ ਸਵਾਗਤ ਹੈ। ਅੱਜ ਆਪਾਂ ਚਰਨ ਚਲੋ ਮਾਰਗ ਗੋਬਿੰਦ ਇਹਦੀ ਕਿਸ਼ਤ ਨੰਬਰ ਉੱਥੋਂ ਸ਼ੁਰੂ ਕਰਾਂਗੇ ਜਿੱਥੇ ਜਾ ਕੇ ਬਹੁਤ ਦਰਦਨਾਕ ਕਹਾਣੀ ਬਣ ਜਾਂਦੀ ਹੈ। ਸਰਸਾ ਨਦੀ ਸਾਰਾ ਪਰਿਵਾਰ ਪਾਰ ਕਰ ਜਾਂਦਾ ਹੈ, ਪਰ ਸਾਰਾ ਪਰਿਵਾਰ ਖੇਰੂ ਖੇਰੂ ਹੋ ਜਾਂਦਾ ਹੈ, ਕਿਉਂਕਿ ਰਾਤ ਵੇਲੇ ਇੱਕ ਦਿਨ ਪਹਿਲਾਂ 6 ਪੋਹ 1762 ਵਿਕਰਮੀ 5 ਦਸੰਬਰ 1705 ਈਸਵੀ ਦੀ ਰਾਤ ਨੂੰ ਜਦੋਂ ਕਿਲ੍ਹਾ ਛੱਡਣਾ ਸੀ ਅਨੰਦਪੁਰ ਸਾਹਿਬ ਦਾ, 1400-1500 ਦੀ ਗਿਣਤੀ ਕੁੱਲ ਸੀਗੀ, ਜਿਹਦੇ ਵਿੱਚ ਲੜਾਕੇ ਸਿੰਘ, ਬਾਕੀ ਪਰਿਵਾਰ, ਬੀਬੀਆਂ, ਬੱਚੇ ਸਾਰੇ ਨਾਲ ਸੀਗੇ। ਰਾਤ ਵੇਲੇ ਜਦੋਂ ਛੱਡਣ ਦਾ ਫੈਸਲਾ ਹੋਇਆ ਤਾਂ ਗੁਰੂ ਸਾਹਿਬ ਨੇ ਉਦੋਂ ਇਹ ਫਰਮਾਨ ਕੀਤਾ ਕਿ ਵੱਧ ਤੋਂ ਵੱਧ ਹਥਿਆਰ ਨਾਲ ਚੁੱਕੇ ਜਾਣ, ਨਾ ਕਿ ਦੂਜੀਆਂ ਕੀਮਤੀ ਵਸਤਾਂ। ਇੱਥੋਂ ਤੱਕ ਕਿ ਸੋਨੇ ਜੇਵਰਾਤ ਵਗੈਰਾ ਵੀ ਇੱਧਰ ਉੱਧਰ ਰਸਤੇ ਦੇ ਵਿੱਚ ਹੀ, ਦਰਿਆ ਦੇ ਵਿੱਚ ਹੀ ਸੁੱਟ ਦਿੱਤੇ, ਤਾਂ ਕਿ ਉਹਦੀ ਜਗ੍ਹਾ ਹਥਿਆਰਾਂ ਨੂੰ ਦਿੱਤੀ ਜਾਵੇ ਜਿਹੜੇ ਕਿ ਅੱਗੇ ਜਾ ਕੇ ਲੋੜ ਪਊ ਜਿਨ੍ਹਾਂ ਦੀ। ਸੋ ਰਾਤ ਵੇਲੇ ਕਾਫਲਾ ਤੁਰਦਾ ਹੈ, ਮੌਸਮ ਵੀ ਅਜਿਹਾ ਤੇ ਠੰਡ ਵੀ ਕੜਾਕੇ ਦੀ। ਬਾਹਰ ਨਿਕਲ ਕੇ ਕਾਫਲਾ ਜਦੋਂ 10-11 ਵਜੇ ਆਪਣੇ ਰਾਹ ਪੈਂਦਾ ਤਾਂ ਨਾਲ ਦੀ ਨਾਲ ਉੱਪਰੋਂ ਮੀਂਹ ਸ਼ੁਰੂ ਹੋ ਜਾਂਦਾ ਤੇ ਪਾਸਿਆਂ ਤੋਂ ਕੀਤੇ ਹੋਏ ਕੌਲ ਕਰਾਰ ਭੁੱਲ ਕੇ ਪਹਾੜੀ ਰਾਜਿਆਂ ਵੱਲੋਂ ਖਾਧੀਆਂ ਗਊਆਂ ਦੀਆਂ ਕਸਮਾਂ ਤੇ ਕੁਰਾਨ ਸ਼ਰੀਫ ਦੀਆਂ ਖਾਧੀਆਂ ਕਸਮਾਂ, ਮੁਸਲਮਾਨ ਵੱਲੋਂ ਔਰੰਗਜ਼ੇਬ ਵੱਲੋਂ ਭੇਜਿਆ ਸਪੈਸ਼ਲ ਚਿੱਠੀ ਦਾ ਇੱਕ ਵਰਕਾ ਜਿਹੜਾ ਕਿ ਕੁਰਾਨ ਸ਼ਰੀਫ ਦੇ ਇੱਕ ਪੇਜ ਉੱਤੇ ਆਇਤ ਸੀ, ਉਹ ਸਾਰਾ ਕੁਝ ਦਿਖਾ ਕੇ ਗੁਰੂ ਜੀ ਨੂੰ ਇਸ ਗੱਲ ਵਾਸਤੇ ਮਨਾਇਆ ਜਾਂਦਾ ਕਿ ਤੁਸੀਂ ਕਿਲ੍ਹਾ ਛੱਡ ਦਿਓ, ਅਸੀਂ ਪਿਛਾਂਹ ਹਟ ਜਾਂਗੇ, ਤੁਸੀਂ ਕਿਲ੍ਹਾ ਛੱਡ ਜੋ ਬਾਅਦ 'ਚ ਇੱਥੇ ਆਉਂਦੇ ਰਹੋ। ਕਾਰਨ ਇਹ ਬਣ ਗਿਆ ਸੀ, ਜੋ ਇਤਿਹਾਸਕਾਰ ਸਮਝਦੇ ਹੈ, ਕਿ 7-8 ਮਹੀਨਿਆਂ ਦਾ ਲੰਬਾ ਘੇਰਾ ਹੋ ਚੁੱਕਿਆ ਸੀ, ਨਾ ਤਾਂ ਫੌਜਾਂ ਅੱਗੇ ਵਧ ਰਹੀਆਂ ਸਨ ਤੇ ਨਾ ਅੰਦਰੋਂ ਕਿਲ੍ਹੇ ਦੇ ਵਿੱਚੋਂ ਕੋਈ ਸਿੰਘਾਂ ਦੀ ਹਾਰਨ ਦੀ ਜਾਂ ਸਿੰਘਾਂ ਦੀ ਪਿੱਛੇ ਹਟਣ ਦੀ ਅਜਿਹੀ ਕੋਈ ਰੁਚੀ ਦਿਖਾਈ ਦੇ ਰਹੀ ਸੀ। ਮੁਗਲਾਂ ਨੂੰ, ਪਹਾੜੀ ਰਾਜਿਆਂ ਨੂੰ, ਬਾਹਰਲਿਆਂ ਨੂੰ ਇਹ ਲੱਗ ਰਿਹਾ ਸੀ ਕਿ ਭਾਵੇਂ ਇੱਥੇ ਸਾਲਾਂ ਬੱਧੀ ਬੈਠੇ ਰਹੋ, ਗੁਰੂ ਸਾਹਿਬ ਨੇ ਐਸਾ ਕਿਲ੍ਹਾ ਬਣਾਇਆ ਹੋਇਆ ਹੈ, ਐਸੀ ਘੇਰਾਬੰਦੀ ਕੀਤੀ ਹੋਈ ਹੈ ਕਿ ਅਸੀਂ ਤਾਂ ਇਹ ਦਰਵਾਜ਼ੇ ਤੱਕ ਨਹੀਂ ਪਹੁੰਚ ਸਕਦੇ। ਸੋ ਉਹਨਾਂ ਨੇ ਇੱਕ ਰਣਨੀਤੀ ਬਣਾਈ ਕਿ ਧਾਰਮਿਕ ਖਿਆਲਾਂ ਦੇ ਵਿੱਚ ਲਿਆ ਕੇ ਗੁਰੂ ਸਾਹਿਬ ਨਾਲ ਇਹ ਇੱਕ ਡੀਲ ਕੀਤੀ ਜਾਵੇ। ਹੁਣ ਉਹਨਾਂ ਦੇ ਮਨ ਦੇ ਵਿੱਚ ਤਾਂ ਖੋਟ ਸੀਗਾ, ਗੁਰੂ ਸਾਹਿਬ ਵੀ ਜਾਣੀ ਜਾਣ ਸੀਗੇ।
ਪਰ ਜਦੋਂ ਉਹ ਗੱਲਬਾਤ ਸਾਰੀ ਸਿੰਘਾਂ ਅੱਗੇ, ਬਾਕੀ ਸੰਗਤ ਅੱਗੇ ਰੱਖੀ ਗਈ ਤਾਂ ਅੰਦਰ ਐਸਾ ਬੁਰਾ ਹਾਲ ਸੀ, ਕਿਉਂਕਿ ਖਾਣੇ ਵੱਲੋਂ, ਹਰ ਚੀਜ਼ ਵਸਤ ਵੱਲੋਂ ਬਹੁਤ ਤੋਟ ਪਈ ਹੋਈ ਸੀ। ਹਰ ਕੋਈ ਚਾਹ ਰਿਹਾ ਸੀ ਕਿ ਇਸ ਦਾ ਅੰਤ ਕੀਤਾ ਜਾਵੇ। ਸੋ ਬਹੁਤੀਆਂ ਸੰਗਤਾਂ ਇਸ ਗੱਲ ਦੇ ਹੱਕ ਵਿੱਚ ਹੋ ਗਈਆਂ ਕਿ ਕਿਲ੍ਹਾ ਖਾਲੀ ਕਰ ਦਿੱਤਾ ਜਾਵੇ, ਆਪਾਂ ਜਿਵੇਂ ਉਹ ਕਹਿੰਦੇ ਆ ਉਵੇਂ ਕਰ ਲਈਏ, ਇੱਥੋਂ ਚਲੇ ਜਾਵਾਂਗੇ, ਵਾਪਸ ਫੇਰ ਆ ਜਾਵਾਂਗੇ। ਗੁਰੂ ਸਾਹਿਬ ਮੰਨ ਗਏ। ਫੇਰ ਰਾਤ ਨੂੰ ਜਦੋਂ ਕਾਫਲਾ ਤੁਰਦਾ ਹੈ, 1400-1500 ਦੇ ਕਰੀਬ ਸਾਰੀ ਗਿਣਤੀ ਹੈ, ਘੋੜੇ, ਊਠ, ਬੈਲ ਗੱਡੀਆਂ, ਸਾਰਾ ਕੁਝ ਹੈ, ਸਮਾਨ ਲੱਦ ਕੇ ਤੁਰਦੇ ਹੈ, ਉੱਧਰੋਂ ਉੱਧਰ ਡਿਊਟੀਆਂ ਲਾਉਂਦੇ ਹੈ, ਕਾਫਲੇ ਦੇ ਆਲੇ ਦੁਆਲੇ ਸਿੰਘ ਰਹਿੰਦੇ ਹੈ, ਹਥਿਆਰਬੰਦ ਹੁੰਦੇ ਹੈ, ਪਰ ਉਹ ਘਾਤ ਲਾ ਕੇ ਬੈਠੇ ਹੈ। ਉਹਨਾਂ ਨੇ ਕਰਨਾ ਹੁੰਦਾ ਹੈ ਵਿਸ਼ਵਾਸਘਾਤ। ਉਹਨਾਂ ਨੂੰ ਤਾਂ ਇਹ ਲੱਗਦਾ ਹੈ ਕਿ ਤੁਰੇ ਜਾਂਦੇ 1300-1400 ਸਿੰਘ ਹੈ ਤੇ ਅਸੀਂ ਹੈਗੇ ਲੱਖਾਂ 'ਚ, ਇਹਨਾਂ ਦੇ ਵਿੱਚੋਂ ਬੋਚ ਕੇ ਜੇ ਗੁਰੂ ਸਾਹਿਬ ਨੂੰ ਕਿਤੋਂ ਫੜ ਲਾਂਗੇ, ਫੜ ਕੇ ਲਿਆ ਕੇ ਰਾਜੇ ਦੇ ਪੇਸ਼ ਕਰ ਦੇਗਾ ਔਰੰਗਜ਼ੇਬ ਦੇ, ਤੇ ਇਨਾਮ ਪਾ ਲਾਂਗੇ। ਪਰ ਉਹ ਭੁੱਲ ਰਹੇ ਸਨ। ਗੁਰੂ ਸਾਹਿਬ ਨੇ ਕਿਹਾ ਸੀ, 1.25 ਲੱਖ ਸੇ ਏਕ ਲੜਾਊਂ, ਮੇਰਾ ਇੱਕ ਸਿੱਖ ਇੱਕ ਨਾ ਜਾਣਿਓ, 1.25 ਲੱਖ ਦੇ ਬਰਾਬਰ ਹੈ। ਉਹ ਇਹ ਚੀਜ਼ ਨੂੰ ਸਮਝ ਨਹੀਂ ਰਹੇ ਸਨ। ਚਲੋ ਜੀ, ਕਾਫਲਾ ਅੱਗੇ ਚੱਲਦਾ ਗਿਆ, ਲੜਾਈ ਸ਼ੁਰੂ ਹੋ ਗਈ, ਥਾਂ ਥਾਈਂ ਗੁਰੂ ਸਾਹਿਬ ਡਿਊਟੀਆਂ ਲਾਉਂਦੇ ਗਏ। ਚੱਲਦੇ ਚਲਾਉਂਦਿਆਂ ਕਾਫਲਾ ਸਰਸਾ ਨਦੀ ਦੇ ਕੰਢੇ ਤੇ ਪਹੁੰਚ ਜਾਂਦਾ ਹੈ। ਹੁਣ ਅੱਗੋਂ ਸਰਸਾ ਨਦੀ ਵੀ ਵੈਰਨ ਬਣ ਕੇ ਖੜ੍ਹ ਗਈ। ਅੱਗੋਂ ਬਹੁਤ ਭੈੜਾ ਹੜ੍ਹ ਆਇਆ ਹੋਇਆ ਸੀ, ਮੀਂਹ ਜੋ ਪੈ ਰਿਹਾ ਸੀ। ਇੱਕ ਉਹ ਸਰਸਾ ਨਦੀ ਜਿਨ੍ਹਾਂ ਨੇ ਦੇਖੀ ਹੈ ਉਹਨਾਂ ਨੂੰ ਪਤਾ ਹੈ ਕਿ ਉਹਦੀ ਜਿਹੜੀ ਫਾਲ ਹੈ ਬੜੀ ਰੈਪਿਡ ਹੈ, ਬੜੀ ਤੇਜ਼, ਪੈਰਾਂ ਥੱਲੇ ਰੇਤ ਨਹੀਂ ਖੜ੍ਹਦਾ। ਪਾਣੀ ਵਗ ਰਿਹਾ ਹੋਵੇ ਤਾਂ ਪੈਰਾਂ ਥੱਲੇ ਰੇਤ ਜਿਹੜੀ ਹੁੰਦੀ ਹੈ ਉਹ ਖੁਰ ਜਾਂਦੀ ਹੈ, ਨਾਲ ਦੀ ਨਾਲ ਡੇਗ ਦਿੰਦੀ ਹੈ ਬੰਦੇ ਨੂੰ। ਸੋ ਕਾਫਲਾ ਇੱਕਦਮ ਵਿੱਚ ਉਤਰਦਾ ਹੈ। ਉਸ ਵੇਲੇ ਇੱਕ ਤਾਂ ਇਹ ਹੈ ਕਿ ਸਮਾਨ ਜਿਹੜਾ ਹੈ, ਹਥਿਆਰ ਬਹੁਤ ਨੇ ਕੋਲ, ਸਾਰਾ ਕੁਝ ਹੈ, ਲੱਦੇ ਹੋਏ ਹੈ। ਇਸ ਤੋਂ ਬਿਨਾਂ ਕਿਹਾ ਜਾਂਦਾ ਹੈ ਕਿ ਇਤਨਾ ਸਾਰਾ ਹੱਥ ਲਿਖਤ ਜਿਹੜਾ ਸਮਾਨ ਸੀਗਾ, ਹੱਥ ਲਿਖਤ ਦਸਤਾਵੇਜ਼ ਸੀਗੇ, ਗੁਰਬਾਣੀ ਸੀ, ਹੋਰ ਬਹੁਤ ਕੁਛ ਸੀ, ਉਹ ਉਹਨਾਂ ਵੇਲਿਆਂ ਦੇ ਵਿੱਚ ਕਾਗਜ਼ਾਂ ਦੇ ਉੱਤੇ ਲਿਖਿਆ ਜਾਂਦਾ ਸੀ ਤੇ ਉਸ ਵੇਲੇ ਉਹਦੀ ਭਾਰ ਸੀ ਜਿਹੜਾ ਉਹਨਾਂ ਲਿਖਤਾਂ ਦਾ 9 ਮਣ ਸੀ। ਹੁਣ ਅੰਦਾਜ਼ਾ ਲਾ ਲਓ 9 ਮਣ ਕਾਗਜ਼ ਦੇ ਵਿੱਚ ਕੀ ਕੀ ਲਿਖਿਆ ਹੋਊ, ਜਿਹੜਾ ਕਿ ਸਰਸਾ ਨਦੀ ਦੀ ਭੇਟ ਚੜ੍ਹ ਗਿਆ, ਸਰਸਾ ਨਦੀ 'ਚ ਰੁੜ ਗਿਆ। ਪਤਾ ਨਹੀਂ ਕਿੰਨੇ ਕਵੀਆਂ ਦੀ, ਗੁਰੂ ਸਾਹਿਬ ਦੀ ਕਿੰਨੀ ਘਾਲਣਾ ਸੀ ਉਹਦੇ ਵਿੱਚ ਕਿ ਅਸੀਂ ਉਹਦੇ ਤੋਂ ਵਾਂਝੇ ਹੋ ਗਏ। ਪਰ ਇਹ ਕੁਦਰਤ ਦਾ ਦੌਰ ਸੀ, ਥਾਂ ਥਾਂ ਲੜਾਈਆਂ ਹੁੰਦੀਆਂ ਗਈਆਂ। ਕਦੇ ਕਿਸੇ ਸਿੰਘ ਦੀ ਡਿਊਟੀ ਲੱਗਦੀ ਸੀ, ਉਹ ਜਥੇ ਲੈ ਕੇ ਆਪਣੇ ਰੋਕਦਾ ਸੀ ਬੈਰੀ ਨੂੰ, ਕਦੇ ਦੂਜੇ ਦੀ ਲੱਗਦੀ ਸੀ। ਕਰਦੇ ਕਰਾਉਂਦਿਆਂ ਸਵੇਰ ਵੇਲਾ ਹੋ ਗਿਆ। ਉੱਥੇ ਆਸਾ ਜੀ ਦੀ ਵਾਰ ਦਾ ਕੀਰਤਨ ਵੀ ਹੋਇਆ।
ਕਿਸੇ ਚੀਜ਼ ਦੇ ਵਿੱਚ ਵਿਘਨ ਨਹੀਂ ਪਿਆ। ਦਿਨ ਚੜ੍ਹਿਆ, ਸਰਸਾ ਨਦੀ ਪਾਰ ਕੀਤੀ। ਜਦੋਂ ਦੂਸਰੇ ਪਾਸੇ ਲੰਘੇ ਤਾਂ ਉਦੋਂ ਪਤਾ ਲੱਗਿਆ ਕਿ ਬਹੁਤ ਸਾਰਾ ਪਰਿਵਾਰ ਵਿਛੜ ਚੁੱਕਿਆ ਹੈ। ਗੁਰੂ ਸਾਹਿਬ ਦੇ ਨਾਲ ਸਿਰਫ ਵੱਡੇ ਸਾਹਿਬਜ਼ਾਦੇ ਦੋਨੋਂ ਬਾਬਾ ਜੁਝਾਰ ਸਿੰਘ ਜੀ ਤੇ ਬਾਬਾ ਅਜੀਤ ਸਿੰਘ ਜੀ ਸੀਗੇ, ਬਾਕੀ ਇਹ ਤੋਂ ਬਿਨਾਂ ਸਿੰਘ ਸੀਗੇ, ਬਾਕੀ ਇਹ ਤੋਂ ਬਿਨਾਂ ਸਿੰਘ ਸੀਗੇ ਤੇ ਹੋਰ ਬਹੁਤ ਲੜਾਕੇ ਦਸਤੇ ਜਿਹੜੇ ਸਿੰਘਾਂ ਦੇ ਨਾਲ ਚੱਲ ਰਹੇ ਸੀ, ਉਹਨਾਂ ਦੀ ਕਮਾਂਡ ਦੇ ਵਿੱਚ ਸੀਗੇ, ਉਹ ਵੀ ਨਾਲ ਸੀਗੇ। ਇਸ ਤਰ੍ਹਾਂ ਚੱਲਦਿਆਂ ਹੋਇਆਂ ਕਾਫਲਾ ਦੂਜੇ ਪਾਸੇ ਲੰਘਿਆ, ਪਰ ਗਿਣਤੀ ਬਹੁਤ ਘੱਟ ਗਈ ਸੀ। ਪਹਿਲਾਂ ਮਿੱਥਿਆ ਹੋਇਆ ਸੀ ਗੁਰੂ ਸਾਹਿਬ ਪਹਿਲਾਂ ਚਮਕੌਰ ਦੀ ਗੜ੍ਹੀ ਦੇ ਵਿੱਚ ਬਹੁਤ ਪਹਿਲਾਂ ਇੱਕ ਜੰਗ ਲੜੀ ਹੋਈ ਸੀ। ਉਹਨਾਂ ਨੂੰ ਪਤਾ ਸੀ ਚਮਕੌਰ ਦੀ ਗੜ੍ਹੀ ਇੱਕ ਅਜਿਹੀ ਸੇਫ ਥਾਂ ਹੈ। ਸੇਫ ਤੋਂ ਮਤਲਬ ਇਹ ਸੀ ਉਹਨਾਂ ਵੇਲਿਆਂ ਦੇ ਵਿੱਚ ਜੰਗਲ ਹੁੰਦੇ ਸੀ, ਟਿੱਬੇ ਹੁੰਦੇ ਸੀ। ਉਹ ਐਸੇ ਉੱਚੀ ਜਗ੍ਹਾ 'ਤੇ ਸੀ ਕਿ ਸਿੱਧੇ ਸਿੱਧਾ ਜੇ ਦੇਖਿਆ ਜਾਵੇ ਧਰਤੀ ਤੋਂ ਉਹਦਾ ਜਿਹੜਾ ਉੱਪਰਲਾ ਹਾਈਟ ਸੀਗੀ ਨਾ, ਉਹ ਤਕਰੀਬਨ 80-90 ਫੁੱਟ ਸੀ। ਅਤੇ ਜੇ 80-90 ਫੁੱਟ ਟਿੱਬੇ ਦੇ ਉੱਤੇ ਬਣੀ ਹੋਈ ਜਗ੍ਹਾ ਨੂੰ ਦੇਖਿਆ ਜਾਵੇ ਤਾਂ ਪਾਸਿਆਂ ਤੋਂ ਉਹ 500-600 ਗਜ ਬਣਦੀ ਹੈ। ਉੱਥੋਂ ਤੱਕ ਪਹੁੰਚਣਾ ਬਹੁਤ ਔਖਾ ਸੀ। ਸੋ ਉਹ ਜਿਹੜੀ ਨੀਤੀ ਬਣਾਈ ਗਈ ਸੀ, ਪਤਾ ਸੀ ਗੁਰੂ ਸਾਹਿਬ ਨੂੰ ਇੱਥੇ ਆਖਰੀ ਲੜਾਈ ਹੋਣੀ ਹੈ, ਬੜਾ ਸੋਚ ਸਮਝ ਕੇ ਬਣਾਈ ਗਈ ਸੀ। ਇਸ ਕਰਕੇ ਤੁਰਨ ਤੋਂ ਪਹਿਲਾਂ ਗੁਰੂ ਸਾਹਿਬ ਨੇ ਸਭ ਨੂੰ ਹਦਾਇਤ ਕੀਤੀ ਸੀ ਕਿ ਆਪਾਂ ਚਮਕੌਰ ਦੀ ਗੜ੍ਹੀ 'ਚ ਇਕੱਠੇ ਹੋਣਾ ਹੈ। ਹਾਲਾਂਕਿ ਉਸ ਤੋਂ ਪਹਿਲਾਂ ਉੱਥੋਂ ਉਹ ਤੁਰ ਕੇ ਆਪਣੇ ਜਾਂਦੇ ਹੈਗੇ ਕੋਟਲਾ ਨਿਹੰਗ ਖਾਂ ਪਿੰਡ ਦੇ ਵਿੱਚ, ਕਿਉਂਕਿ ਨਿਹੰਗ ਖਾਂ ਗੁਰੂ ਸਾਹਿਬ ਦਾ ਬੜਾ ਸ਼ਰਧਾਲੂ ਸੀ। ਉਹ ਬੜੀ ਚੰਗੀ ਜਗ੍ਹਾ ਸੀ, ਚਮਕੌਰ ਸਾਹਿਬ ਨਾਲੋਂ ਜ਼ਿਆਦਾ ਸੇਫ ਸੀ। ਪਰ ਗੁਰੂ ਸਾਹਿਬ ਲੜਾਈ ਦੀ ਜਿਹੜੀ ਨੀਤੀ ਹੈ ਉਹਦੇ ਹਿਸਾਬ ਨਾਲ ਚਮਕੌਰ ਸਾਹਿਬ ਨੂੰ ਚੁਣ ਰਹੇ ਸੀ। ਸੋ ਉਹ ਜਿਹੜੇ ਨਿਹੰਗ ਖਾਂ ਦੇ ਘਰ ਵੱਲ ਗਏ, ਉੱਥੇ ਜਾ ਕੇ ਵਿਸ਼ਰਾਮ ਕੀਤਾ, ਉਹ ਸੰਗਤਾਂ ਉੱਧਰ ਨੂੰ ਚਲੇ ਗਈਆਂ। ਪਿੱਛੇ ਰਹਿ ਗਏ। ਆਪਾਂ ਦੂਸਰੇ ਪਾਸੇ ਆਉਂਦੇ ਹਾਂ, ਛੋਟੇ ਸਾਹਿਬਜ਼ਾਦੇ ਮਾਤਾ ਗੁਜਰੀ ਜੀ, ਛੋਟੇ ਸਾਹਿਬਜ਼ਾਦੇ ਬਾਬਾ ਫਤਿਹ ਸਿੰਘ ਜੀ, ਬਾਬਾ ਜੋਰਾਵਰ ਸਿੰਘ ਜੀ, ਉਮਰ 5 ਸਾਲ, 7 ਸਾਲ ਬੱਚਿਆਂ ਦੀ ਉਮਰਾਂ, ਦਾਦੀ 80 ਸਾਲ ਦੀ ਬਜ਼ੁਰਗ ਮਾਤਾ ਗੁਜਰੀ ਜੀ, ਮਾਤਾ ਗੁਜਰ ਕੌਰ ਜੀ ਵੀ ਕਹਿੰਦੇ ਆਪਾਂ ਸਤਿਕਾਰ ਵਜੋਂ, ਉਹ ਨਾਲ ਸੀਗੇ। ਹੁਣ ਚੌਥਾ ਕਿਆਸਿਆ ਜਾਂਦਾ ਕਿ ਸ਼ਾਇਦ ਗੰਗੂ ਬ੍ਰਾਹਮਣ ਉਹਨਾਂ ਦੇ ਨਾਲ ਸੀ। ਪਹਿਲੀ ਗੱਲ ਤਾਂ ਇਹ ਹੈ ਕਿ ਬ੍ਰਾਹਮਣ ਕਹਿਣਾ ਸ਼ਾਇਦ ਆਪਣਾ ਸਿੱਖ ਧਰਮ ਦੇ ਵਿੱਚ ਸ਼ੋਭਾ ਨਹੀਂ ਦਿੰਦਾ, ਕਿਉਂਕਿ ਸਿੱਖ ਧਰਮ ਦੇ ਵਿੱਚ ਕੋਈ ਜਾਤ ਪਾਤ ਹੈ ਨਹੀਂ।
ਇਸ ਕਰਕੇ ਉਹਨੂੰ ਆਪਾਂ ਕਿਰਤੀ ਕਹਿ ਸਕਦੇ ਹਾਂ, ਰਸੋਈਆ ਕਹਿ ਸਕਦੇ ਹਾਂ ਜਾਂ ਕੁਝ ਵੀ ਨਾਮ ਦੇ ਸਕਦੇ ਹਾਂ, ਪਰ ਉਹਦੇ ਨਾਲ ਜਾਤੀਵਾਦੀ ਲਾਉਣਾ ਤਾਂ ਸਿੱਖ ਧਰਮ ਦੇ ਵਿੱਚ ਹੈ ਹੀ ਨਹੀਂ। ਸੋ ਆਪਾਂ ਇਸੇ ਤਰ੍ਹਾਂ ਚੱਲਦੇ ਹਾਂ। ਦੂਜੀ ਗੱਲ ਇਹ ਵੀ ਆਉਂਦੀ ਹੈ ਕਿ ਗੁਰੂ ਕੇ ਮਹਿਲ ਦੇ ਵਿੱਚ ਉੱਥੇ ਜਿੱਥੇ ਲੰਗਰ ਹੁੰਦਾ ਸੀ ਸ਼ਾਮ ਨੂੰ, ਉਹ ਤਾਂ ਸਾਰੇ ਪੰਗਤ ਦੇ ਵਿੱਚ ਬਹਿ ਕੇ ਲੰਗਰ ਛਕਦੇ ਸੀ। ਉੱਥੇ ਇਕੱਲਾ ਰਸੋਈਆ, ਗੰਗੂ ਬਾਹਮਣ ਰਸੋਈਆ ਤਾਂ ਹੋ ਹੀ ਨਹੀਂ ਸਕਦਾ ਸੀ। ਹਾਂ, ਬਾਕੀ ਕੰਮ ਧੰਦੇ ਦੇ ਵਿੱਚ ਉਹ ਹੋ ਸਕਦਾ। ਚਲੋ ਖੈਰ, ਉਹ ਗੁਰੂ ਸਾਹਿਬ ਦੇ ਨਾਲ ਉਹ ਪਹਿਲਾਂ ਰਿਹਾ ਹੋਣਾ, ਉੱਥੇ ਉਹ ਜਾਂ ਤਾਂ ਫਿਰ ਉਹ ਅਚਨਚੇਤ ਮਾਤਾ ਜੀ ਨੂੰ ਮਿਲਦਾ ਹੈ ਤੇ ਜਾਂ ਫਿਰ ਪਿੱਛੋਂ ਕਾਫਲੇ ਦੇ ਵਿੱਚੋਂ ਵਿਛੜਿਆ ਹੈ, ਉਹ ਵੀ ਮਿਲ ਜਾਂਦਾ ਹੈ। ਪਰ ਇਤਿਹਾਸਕਾਰਾਂ ਦੇ ਆਪਣੇ ਆਪਣੇ ਵਿਚਾਰ ਹੈ। ਆਪਣੇ ਉਸ ਵੇਲੇ ਜਦੋਂ ਕਿਲ੍ਹਾ ਛੱਡਿਆ, ਇੱਕ ਲੇਖਕ ਸੀਗੇ ਭਾਈ ਦੁੰਨਾ ਸਿੰਘ ਹਡੂਰੀਆ, ਉਹ ਗੁਰੂ ਸਾਹਿਬ ਨੂੰ ਪੁੱਛਦੇ ਆ ਕਿ ਗੁਰੂ ਸਾਹਿਬ ਮੈਨੂੰ ਕੀ ਹਦਾਇਤ ਹੈ, ਮੈਨੂੰ ਦੱਸੋ ਮੈਂ ਕਿਹੜਾ ਹਥਿਆਰ ਚੁੱਕਾਂ, ਮੈਂ ਕਿਹੜੀ ਟੁਕੜੀ ਦੇ ਨਾਲ ਲੜਾਂ। ਗੁਰੂ ਸਾਹਿਬਾਂ ਨੇ ਅੱਗੋਂ ਕਿਹਾ ਸੀ, ਭਾਈ ਦੁੰਨਾ ਸਿਆਂ, ਤੇਰੀ ਜਿਹੜੀ ਡਿਊਟੀ ਹੈ ਉਹ ਕਲਮ ਚੱਕਣ ਦੀ ਹੈ, ਤਲਵਾਰ ਚੱਕਣ ਦੀ ਨਹੀਂ। ਤੂੰ ਕਾਫਲੇ ਦੇ ਆਲੇ ਦੁਆਲੇ ਰਹਿੰਦਿਆਂ ਹੋਇਆਂ ਅਗਲੇ 5-7 ਦਿਨਾਂ ਜੋ ਹੋਣਾ ਹੈ ਨਾ, ਉਹਨੂੰ ਕਲਮ ਦੇ ਨਾਲ ਵਾਹੁੰਦੇ ਜਾਣਾ, ਤਾਰੀਖਬੰਦ ਕਰਦੇ ਜਾਣਾ। ਤੂੰ ਕਲਮ ਨਵੀਸ ਹੈ, ਤਾਂ ਕਿ ਆਉਣ ਵਾਲੀਆਂ ਸਦੀਆਂ ਤੱਕ ਇਹ ਵਾਰਤਾ ਕਾਗਜ਼ ਦੇ ਉੱਤੇ ਕਾਇਮ ਰਹੇ ਕਿ ਉਦੋਂ ਕੀ ਹੋਇਆ। ਸੋ ਦੁੰਨਾ ਸਿੰਘ ਹਡੂਰੀਆ ਮੁਤਾਬਕ ਇਹ ਗੰਗੂ ਬਾਅਦ ਦੇ ਵਿੱਚ ਮਿਲਦਾ ਹੈ। ਹੁਣ ਸਵੇਰ ਸਵੇਰ ਦਾ ਵੇਲਾ ਹੈ, ਧੁੰਦ ਪਈ ਹੈ, ਨਦੀ ਦੇ ਕਿਨਾਰੇ ਕੱਪੜੇ ਭਿੱਜੇ ਹੋਏ, ਇੰਨੀ ਠੰਡ, ਠੁਰ ਠੁਰ ਕਰਦੇ ਬੱਚੇ, 5 ਸਾਲ 7 ਸਾਲ ਦੀਆਂ ਉਮਰਾਂ, ਬਿਰਧ ਮਾਈ ਜਾ ਰਹੇ ਹੈ। ਅੱਗੇ ਪਹਿਲਾਂ ਉਹਨਾਂ ਨੂੰ ਮਿਲਦਾ ਹੈ ਕਾਮਾ ਮਾਛੀ। ਉਹ ਹੁਣ ਮਾਛੀ ਦਾ ਕੰਮ ਹੈ ਜਿਹੜਾ, ਉਹ ਛੋਟੀ ਜਿਹੀ ਉਹਦੇ ਕੋਲ ਕਿਸ਼ਤੀ ਹੈ, ਉਹ ਕਿਸ਼ਤੀ ਨਾਲ ਆਰ ਪਾਰ ਕਰਾਉਂਦਾ ਸੀ ਲੋਕਾਂ ਨੂੰ, ਥੋੜ੍ਹਾ ਬਹੁਤਾ ਆਪਦੀ ਰੁਜ਼ਗਾਰ ਚਲਾਉਂਦਾ ਸੀ। ਉਹ ਮਾਤਾ ਜੀ ਨੂੰ ਪਛਾਣ ਲੈਂਦਾ ਹੈ, ਅੱਗੇ ਹੋ ਕੇ ਨਮਸਕਾਰ ਕਰਦਾ ਹੈ, ਜਿੰਨਾ ਕੁ ਤੋਂ ਬਣ ਸਕਦਾ ਹੈ ਉਹ ਉਹਨਾਂ ਨੂੰ ਅੱਗ ਬਾਲਦਾ ਹੈ, ਧੁੱਪ ਸੇਕ ਲਵਾਉਂਦਾ ਹੈ, ਠੰਡ ਤੋਂ ਬਚਾਉਣ ਦੀ ਕੋਸ਼ਿਸ਼ ਕਰਦਾ ਹੈ। ਇੰਨੇ ਨੂੰ ਉਸੇ ਪਿੰਡ ਚੋਂ ਇੱਕ ਕਿਸੇ ਹੋਰ ਪਰਿਵਾਰ ਚੋਂ ਬੀਬੀ ਆਉਂਦੀ ਹੈ, ਉਹ ਵੀ ਪਛਾਣ ਲੈਂਦੀ ਹੈ, ਉਹ ਘਰੋਂ ਦੁੱਧ ਲੈ ਕੇ ਆਉਂਦੀ ਹੈ, ਉਹ ਵੀ ਦੁੱਧ ਛਕਾਉਂਦੀ ਹੈ। ਅਤੇ ਆਪਾਂ ਇਹ ਮੰਨ ਲਈਏ ਕਿ ਗੰਗੂ ਨਾਲ ਸੀ ਜਾਂ ਨਹੀਂ ਸੀ, ਪਰ ਇੱਥੋਂ ਫਿਰ ਉਹ ਨਾਲ ਚੱਲਦਾ ਹੈ। ਆਲੇ ਦੁਆਲੇ ਫੌਜਾਂ ਨੇ, ਤੁਰਕ ਫੌਜਾਂ ਨੇ, ਉਹ ਪ੍ਰੋਗਰਾਮ ਬਣਾਉਂਦਾ ਹੈ ਕਿ ਬੱਚਿਆਂ ਨੂੰ ਜੇਕਰ ਲੁਕੋਇਆ ਨਾ ਗਿਆ, ਉਹਦੇ ਮਨ 'ਚ ਕੁਛ ਹੋਰ ਚੱਲ ਰਿਹਾ, ਉਹਦੇ ਮਨ ਦੇ ਵਿੱਚ ਬੇਈਮਾਨੀ ਚੱਲ ਰਹੀ ਹੈ, ਉਹ ਬਚਾ ਨਹੀਂ ਰਿਹਾ ਉਹਨਾਂ ਨੂੰ, ਉਹ ਆਪਦੇ ਮਕਸਦ ਵਾਸਤੇ ਬਚਾ ਰਿਹਾ। ਉਹ ਸੋਚਦਾ ਕਿ ਜੇ ਇਸ ਤਰ੍ਹਾਂ ਜਾਂਦੇ ਦੇਖ ਲਏ ਤਾਂ ਮੁਗਲ ਫੌਜਾਂ ਫਿਰਦੀਆਂ, ਉਹਨਾਂ ਨੂੰ ਸ਼ੱਕ ਨਾ ਹੋ ਜੇ। ਪਹਿਲਾਂ ਬੱਚਿਆਂ ਨੂੰ ਇੱਕ ਗਧਿਆਂ ਦੇ ਉੱਤੇ ਜਿਹੜੇ ਮਿਰਚਾਂ ਵੇਚਣ ਵਾਲੇ ਹੁੰਦੇ ਆ, ਉਹ ਮਿਰਚਾਂ ਵੇਚਣ ਵਾਲੀਆਂ ਬੋਰੀਆਂ ਦੇ ਵਿੱਚ ਬੰਦ ਕੀਤਾ ਜਾਂਦਾ ਹੈ ਤਾਂ ਕਿ ਕੋਈ ਪਛਾਣ ਨਾ ਲਵੇ। ਇੰਨਾ ਅੱਤ ਦਰਜੇ ਦਾ ਜ਼ੁਲਮ। ਕਾਫੀ ਦੂਰ ਪਾਰ ਕਰਦੇ ਹੈ, ਅੱਗੇ ਉਹਦਾ ਪਿੰਡ ਹੈ ਸਹੇੜੀ ਗੰਗੂ ਦਾ। ਉਹ ਆਪਦੇ ਘਰੇ ਨਹੀਂ ਲਿਜਾਂਦਾ ਉਹਨਾਂ ਨੂੰ, ਹਕੂਮਤ ਤੋਂ ਡਰਦਾ ਹੈ। ਜੇ ਉਹਦੀ ਥਾਂ 'ਤੇ ਕੋਈ ਵੀ ਇਮਾਨਦਾਰ ਬੰਦਾ ਆਉਂਦਾ, ਬੜੀ ਸੁਚੱਜਤਾ ਦੇ ਨਾਲ ਪਰਿਵਾਰ ਨੂੰ ਬਚਾ ਸਕਦਾ ਸੀ। ਉਹ 2-3 ਰਾਤਾਂ ਉਹਨਾਂ ਨੂੰ ਪਿੰਡੋਂ ਬਾਹਰ ਕਿਸੇ ਉਜਾੜ ਦੇ ਵਿੱਚ ਪਿੱਪਲ ਬਰੋੜ ਦੇ ਦਰਖਤ ਦੇ ਥੱਲੇ ਖੁੱਲ੍ਹੇ ਦੇ ਵਿੱਚ ਇੰਨੀ ਠੰਡ ਦੇ ਵਿੱਚ ਰੱਖਦਾ ਹੈ। ਉਹਨਾਂ ਨੂੰ ਕੋਈ ਕੱਪੜਾ ਵਗੈਰਾ ਵੀ ਨਹੀਂ ਦਿੰਦਾ। ਉਹਦੇ ਕੋਲੇ, ਮਾਤਾ ਜੀ ਕੋਲੇ ਜੋ ਖੁਰਜੀਆਂ ਦੇ ਵਿੱਚ ਸਮਾਨ ਸੀਗਾ, ਉਹਦੀ ਨਿਗਾਹ ਉਹਦੇ 'ਤੇ ਹੈ। ਫਿਰ ਉਹਨਾਂ ਨੂੰ ਆਪਣੇ ਘਰ ਲੈ ਜਾਂਦਾ ਹੈ। ਘਰ ਲਿਜਾ ਕੇ ਬਣਾਈ ਹੋਈ ਸਕੀਮ ਮੁਤਾਬਕ ਉਹ ਥਾਣੇ ਦੇ ਵਿੱਚ, ਕਤਵਾਲੀ ਦੇ ਵਿੱਚ ਜਾ ਰਿਪੋਰਟ ਕਰਦਾ ਕਿ ਮੇਰੇ ਘਰ ਮਾਤਾ, ਗੁਰੂ ਗੋਬਿੰਦ ਸਿੰਘ ਜੀ ਦੇ ਮਾਤਾ ਤੇ ਉਹਨਾਂ ਦੇ ਛੋਟੇ ਬੱਚੇ ਠਹਿਰੇ ਹੋਏ ਹੈ, ਮੈਂ ਫੜ ਕੇ ਲਿਆਇਆ, ਕਾਬੂ ਕਰੋ ਉਹਨਾਂ ਨੂੰ। ਉਹ ਤਾਂ ਇਹ ਕੁਛ ਭਾਲਦੇ ਹੈ। ਉਹ ਦੋਨੋਂ ਜਾਣੇ ਕਤਵਾਲ ਛੋਟਾ ਤੇ ਵੱਡਾ ਘੋੜੇ ਭਜਾਈ ਆਉਂਦੇ ਹੈ। ਸ਼ਾਮ ਨੂੰ ਆ ਕੇ ਉਹਨਾਂ ਨੂੰ ਗ੍ਰਿਫਤਾਰ ਕਰਦੇ ਹੈ। 2-3 ਦਿਨਾਂ ਤੋਂ ਭਟਕਦੇ ਫਿਰ ਰਹੇ ਹੈ, ਨਾ ਰੋਟੀ ਨਾ ਪਾਣੀ, ਠੰਡ ਦੇ ਵਿੱਚ ਠੁਰ ਠੁਰ ਕਰਦੇ, ਨਾ ਕੱਪੜਾ। ਉਹਨਾਂ ਨੂੰ ਬੰਨ੍ਹ ਤੁਰਦੇ ਹੈ। ਮਾਤਾ ਜੀ ਦੇ ਦੋਨੇ ਹੱਥ ਰੱਸੇ ਨਾਲ ਬੰਨ੍ਹ ਕੇ ਮਗਰ ਭਜਾਉਂਦੇ ਆ, ਉਹ ਘੋੜੇ ਮੂਹਰੇ ਭਜਾਉਂਦੇ ਆ, ਮਾਤਾ ਜੀ ਨੂੰ ਮਗਰ ਭੱਜਣਾ ਪੈਂਦਾ। ਛੋਟੇ ਛੋਟੇ ਬੱਚੇ, ਐਵੇਂ ਜਿਵੇਂ ਉਹਨਾਂ ਨਾਲ ਕੀਤਾ ਜਾਂਦਾ। ਫਿਰ ਉਹਨਾਂ ਨੂੰ ਬੋਰੀਆਂ 'ਚ ਪਾ ਕੇ ਰੱਸੀ ਨਾਲ ਬੰਨ੍ਹ ਕੇ ਮਗਰ ਘੜੀਸਿਆ ਜਾਂਦਾ। ਕਿਹੜਾ ਜ਼ੁਲਮ ਸਿਤਮ ਹੈ ਜਿਹੜਾ ਉਹਨਾਂ ਬਾਲ ਸਾਹਿਬਜ਼ਾਦਿਆਂ 'ਤੇ ਨਹੀਂ ਕੀਤਾ ਜਾਂਦਾ। ਅਖੀਰ ਉਹਨਾਂ ਨੂੰ ਕਚਹਿਰੀ ਦੇ ਵਿੱਚ ਲੈ ਜਾਂਦੇ ਆ। ਪਹਿਲੇ ਦਿਨ ਕਚਹਿਰੀ 'ਚ ਪੇਸ਼ ਕੀਤਾ ਜਾਂਦਾ ਹੈ, ਡਰਾਬੇ ਦਿੱਤੇ ਜਾਂਦੇ ਹੈ, ਤੁਹਾਨੂੰ ਲਾਲਚ ਦਿੱਤੇ ਜਾਂਦੇ ਆ, ਤੁਹਾਨੂੰ ਆਹ ਕਰ ਦਿਆਂਗੇ, ਉਹ ਕਰ ਦਿਆਂਗੇ, ਡਰਾਬੇ ਦਿੱਤੇ ਜਾਂਦੇ ਆ, ਤੁਹਾਡਾ ਪਿਤਾ ਅਸੀਂ ਮਾਰਤਾ, ਤੁਹਾਡੇ ਭਰਾ ਮਾਰਤੇ। ਪਰ ਗੁਰੂ ਸਾਹਿਬ ਦੇ ਛੋਟੇ ਲਾਲ ਇੰਨੇ ਪਰਪੱਕ ਸੀਗੇ, ਜਿਹੜੇ ਪਰਿਵਾਰ ਦੇ ਵਿੱਚ ਸ਼ਹੀਦੀ ਦਰ ਸ਼ਹੀਦੀ, ਗੁਰੂ ਅਰਜਨ ਪਾਤਸ਼ਾਹ ਦੀ ਸ਼ਹੀਦੀ, ਉਸ ਤੋਂ ਬਾਅਦ ਦਾਦਾ ਜੀ ਗੁਰੂ ਤੇਗ ਬਹਾਦਰ ਪਾਤਸ਼ਾਹ ਦੀ ਸ਼ਹੀਦੀ, ਸ਼ਹਾਦਤਾਂ ਦਾ ਦੌਰ, ਹਰ ਪਾਸੇ ਲੜਾਈਆਂ, ਜਿੱਥੇ ਸ਼ਹਾਦਤ ਤੋਂ ਡਰਦਾ ਹੀ ਕੋਈ ਨਹੀਂ, ਸੱਚ ਦਾ ਰਾਹ ਚੁਣਦੇ ਹੈ। ਉਹ ਬਾਲ ਮਨਾਂ ਦੇ ਵਿੱਚ ਉਕਰਿਆ ਹੋਇਆ ਸੀ। ਬਾਕੀ ਮਾਤਾ ਜੀ ਨਾਲ ਸੀਗੇ।
ਕਚਹਿਰੀ ਦੇ ਵਿੱਚ ਜਾਂਦੇ ਆ, ਸਵਾਲ ਜਵਾਬ ਹੁੰਦੇ ਆ, ਡਰਾਵਾ ਦਿੰਦੇ ਆ, ਸਾਰਾ ਕੁਝ ਕਰਦੇ ਆ, ਪਰ ਲਾਲ ਨਹੀਂ ਡੋਲਦੇ। ਵੱਡੇ ਸਾਹਿਬਜ਼ਾਦਾ ਸਾਹਿਬ ਦੀ ਉਮਰ 7 ਸਾਲ ਕੁਝ ਕੁ ਮਹੀਨੇ ਇਤਿਹਾਸਕਾਰਾਂ ਮੁਤਾਬਕ ਲਿਖੀ ਹੈ, ਕਿੱਡੀ ਕੁ ਉਮਰ ਹੁੰਦੀ ਹੈ। ਛੋਟੇ ਸਾਹਿਬਜ਼ਾਦਾ ਸਾਹਿਬ ਉਦੋਂ ਛੋਟੇ ਹੈ, ਪਰ ਉਹ ਵੱਡੇ ਭਰਾ ਨੂੰ ਦੇਖ ਕੇ ਜਿਵੇਂ ਉਹਨਾਂ ਨੂੰ ਮਾਤਾ ਨੇ ਸਿਖਾਇਆ ਉਵੇਂ ਜਿਵੇਂ ਉਹ ਬੋਲਦੇ ਹੈ, ਉਹਦੇ ਮਗਰ ਮਗਰ ਉਵੇਂ ਜਿਵੇਂ ਬੋਲਦੇ ਹੈ। ਪਹਿਲੇ ਦਿਨ ਡਰਾਵੇ ਵਗੈਰਾ ਦਿੱਤੇ ਜਾਂਦੇ ਹੈ, ਪਰ ਉਹ ਡੋਲਦੇ ਨਹੀਂ। ਰਾਤ ਵੇਲੇ ਉਹਨਾਂ ਨੂੰ ਵਾਪਸ ਠੰਡੇ ਬੁਰਜ ਦੇ ਵਿੱਚ ਕੈਦ ਕੀਤਾ ਜਾਂਦਾ ਹੈ। ਠੰਡਾ ਬੁਰਜ ਹੁਣ ਕੀ ਹੈ? ਠੰਡਾ ਬੁਰਜ ਉਹਨਾਂ ਵੇਲਿਆਂ ਦੇ ਵਿੱਚ ਕਿਲ੍ਹੇ ਦੇ ਉੱਪਰ ਐਨ ਇੱਕ ਪਾਸੇ ਚੋਟੀ ਤੇ ਬਣਾਇਆ ਹੋਇਆ ਹੁੰਦਾ ਸੀ। ਠੰਡੀ ਹਵਾ ਆਉਂਦੀ ਰਹੇ ਤਾਂ ਕਿ ਗਰਮੀਆਂ ਦੇ ਵਿੱਚ ਰਾਜੇ ਮਹਾਰਾਜੇ ਉੱਥੇ ਆ ਕੇ ਠਹਿਰ ਸਕਣ ਤੇ ਠੰਡੀ ਹਵਾ ਦਾ ਤਾਂ ਖੁੱਲ੍ਹੇ ਅਸਮਾਨ ਦੇ ਵਿੱਚ ਆਨੰਦ ਮਾਣ ਸਕਣ। ਪਰ ਉਸ ਵੇਲੇ ਤਾਂ ਬੜੀ ਠੰਡ ਸੀ। ਠੰਡੇ ਬੁਰਜ 'ਚ ਉਹਨਾਂ ਨੂੰ ਕੈਦ ਹੀ ਇਸ ਕਰਕੇ ਕੀਤਾ ਗਿਆ ਕਿ ਇਹਨਾਂ ਨੂੰ ਤਸੀਹੇ ਦੇਣੇ ਹੈ। ਰਾਤ ਭਰ ਉੱਥੇ ਰੱਖਿਆ ਜਾਂਦਾ ਹੈ। ਕੱਪੜਾ ਕੋਈ ਨਹੀਂ, ਪੈਰੋਂ ਨੰਗੇ ਹੈ, ਤਨ ਦੇ ਉੱਪਰ ਨਾ ਕੋਈ ਕੱਪੜਾ, ਨਾ ਕੋਈ ਠੰਡ ਤੋਂ ਬਚਣ ਲਈ ਹੋਰ ਇੰਤਜ਼ਾਮ, ਢਿੱਡੋਂ ਭੁੱਖੇ। ਉੱਥੇ ਬੜਾ ਔਖਾ ਵੇਲਾ ਵੇਖਣਾ ਪੈਂਦਾ ਹੈ। ਪਰ ਮਾਤਾ ਜੀ ਉਹਨਾਂ ਨੂੰ ਜੋ ਸਮਝਾਉਂਦੇ ਹੈ, ਉਹ ਛੋਟੇ ਹੁੰਦਿਆਂ ਤੋਂ ਸਮਝਾਉਂਦੇ ਆ ਰਹੇ ਹੈ, ਦੱਸਣ ਦੀ ਲੋੜ ਹੀ ਨਹੀਂ। ਉਹਨਾਂ ਨੂੰ ਪਤਾ ਹੈ ਸੱਚ ਦਾ ਰਾਹ ਕਿਹੜਾ ਹੈ, ਧਰਮ ਦਾ ਰਾਹ ਕਿਹੜਾ ਹੈ। ਉਸ ਰਾਹ 'ਤੇ ਚੱਲਦੇ ਹੋ ਬੱਚਿਓ, ਅਡੋਲ ਰਹਿਣਾ ਹੈ। ਤੁਹਾਡੇ ਦਾਦਾ ਜੀ, ਤੁਹਾਡੇ ਉਦੋਂ ਵੱਡੇ ਦਾਦਾ ਜੀ ਸਾਰਿਆਂ ਬਾਰੇ ਦੱਸਦੇ ਹੈ। ਅਗਲੇ ਦਿਨ ਫੇਰ ਕਚਹਿਰੀ ਲੱਗਦੀ ਹੈ। ਅਗਲੇ ਦਿਨ ਉਸ ਕਚਹਿਰੀ ਦੇ ਵਿੱਚ ਵੱਡੇ ਵੱਡੇ ਹੁਣ ਜ਼ਾਲਮ ਬੈਠੇ ਹੈ, ਜਿਹੜੇ ਸੂਬੇ ਸਰਹੰਦ ਵਰਗੇ ਹੈ, ਸੁੱਚਾ ਨੰਦ ਵਰਗੇ ਜਿਹੜੇ ਵਿੱਚ ਬੇਈਮਾਨ ਕਿਸਮ ਦੇ ਲੋਕ ਹੈ, ਉਹ ਵੀ ਬੈਠੇ ਹੈ। ਦੂਜੇ ਦਿਨ ਸਕੀਮ ਬਣਾਉਂਦੇ ਹੈ ਕਿ ਕੀ ਇਹਨਾਂ ਨੂੰ ਕਿਵੇਂ ਝੁਕਾਇਆ ਜਾਵੇ। ਅਗਲੇ ਦਿਨ ਦੀ ਇਹ ਸਕੀਮ ਹੁੰਦੀ ਹੈ ਕਿ ਜਿਹੜਾ ਦਰਵਾਜ਼ਾ ਹੈ ਉਹਨੂੰ ਵੱਡੀ ਤਾਕੀ ਨੂੰ ਬੰਦ ਕਰ ਦਿਓ, ਛੋਟੀ ਤਾਕੀ ਰਹੇ। ਜਦੋਂ ਇਹ ਅੰਦਰ ਵੜਨ, ਇਹਨਾਂ ਨੂੰ ਸਿਰ ਅੰਦਰ ਝੁਕਾਉਣਾ ਪਵੇ ਤੇ ਆਪਾਂ ਅੱਗੋਂ ਤਾੜੀ ਮਾਰ ਦਿਆਂਗੇ, ਝੁਕ ਗਏ, ਝੁਕ ਗਏ, ਗੁਰੂ ਦੇ ਲਾਲ ਝੁਕ ਗਏ। ਪਰ ਉਹ ਵੀ ਤਾਂ ਗਾਹਾਂ ਗੁਰੂ ਗੋਬਿੰਦ ਸਿੰਘ ਪਰਿਵਾਰ ਦੇ ਵਿੱਚੋਂ ਸੀਗੇ ਨਾ। ਜਦੋਂ ਅੰਦਰ ਲੰਘਣ ਲੱਗਦੇ ਆ, ਬਾਬਾ ਜੋਰਾਵਰ ਸਿੰਘ ਮੂਹਰੇ ਹੈ, ਉਹ ਆਪਣਾ ਪਹਿਲਾ ਪੈਰ ਅਗਾਂਹ ਨੂੰ ਕਰਦੇ ਹੈ। ਪਹਿਲਾ ਪੈਰ ਅਗਾਂਹ ਨੂੰ ਕਰਦੇ ਆ ਤਾਂ ਐਂ ਲੱਗਦਾ ਹੈ ਜਿਵੇਂ ਉਹ ਪਹਿਲਾ ਪੈਰ ਅਗਾਂਹ ਨਹੀਂ ਕਰ ਰਹੇ, ਸੂਬਾ ਸਰਹੰਦ ਦੀ ਛਾਤੀ ਤੇ ਰੱਖ ਰਹੇ ਹੈ। ਅੰਦਰ ਵੜਦਿਆਂ ਦੋਨੋਂ ਸਾਹਿਬਜ਼ਾਦੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਬੁਲਾਉਂਦੇ ਹੈ। ਅੰਦਾਜ਼ਾ ਲਾਓ, ਜਿੱਥੇ ਇੰਨੇ ਜ਼ਾਲਮ, ਇੰਨੇ ਭੈੜੇ ਜਲਾਦ ਬੈਠੇ ਹੈ, ਉੱਥੇ ਵੀ ਦੋ ਨਿੱਕੇ ਨਿੱਕੇ ਬੱਚਿਆਂ ਦੀ ਇੰਨੀ ਬਹਾਦਰੀ ਕਿ ਕਿਸ ਤੋਂ ਡਰਨਾ ਹੀ ਨਹੀਂ। ਬੜੇ ਉਹਨਾਂ ਨੂੰ ਡਰਾਵੇ ਦਿੱਤੇ ਜਾਂਦੇ ਹੈ। ਅਗਲੇ ਦਿਨ ਉਹਨਾਂ ਨੂੰ ਪਿੰਡੇ ਨੰਗੇ ਕਰਕੇ ਸ਼ਮਕਾਂ ਨਾਲ ਕੁੱਟਿਆ ਜਾਂਦਾ ਹੈ। ਸ਼ਮਕਾਂ ਤੂਤ ਦੀਆਂ ਛਟੀਆਂ ਜਿਹੜੀ ਵੱਜਦੀ ਹੈ ਜਿੱਥੋਂ ਦੀ ਨਾਲ ਦੀ ਨਾਲ ਲਾਸ ਪਾ ਦਿੰਦੀ ਹੈ, ਪਰ ਬਾਬੇ ਡੋਲਦੇ ਨਹੀਂ। ਫਿਰ ਉਹਨਾਂ ਨੂੰ ਉੱਥੇ ਇੱਕ ਪਿੱਪਲ ਦਾ ਰੁੱਖ ਹੈ, ਪਿੱਪਲ ਦੇ ਰੁੱਖ ਦੇ ਨਾਲ ਬੰਨ੍ਹ ਦਿੱਤਾ ਜਾਂਦਾ ਹੈ। ਦੂਰੋਂ ਗਲੇਲ ਚਲਾਏ ਜਾਂਦੇ ਆ, ਗਲੇਲ ਦੇ ਨਾਲ ਪੱਥਰ ਚਲਾਏ ਜਾਂਦੇ ਹੈ, ਉਹਨਾਂ ਦੇ ਮਾਰੇ ਜਾਂਦੇ ਹੈ। ਇੱਕ ਗਲੇਲ, ਇਹ ਸਾਰਾ ਕੁਛ ਹੈ ਡਰਾਉਣ ਵਾਸਤੇ। ਇੱਕ ਗਲੇਲ ਜਾ ਕੇ ਛੋਟੇ ਸਾਹਿਬਜ਼ਾਦਾ ਬਾਬਾ ਫਤਿਹ ਸਿੰਘ ਜੀ ਦੇ ਅੱਖ ਦੇ ਵਿੱਚ ਲੱਗਦੀ ਹੈ। ਹੁਣ ਹੱਥ ਬੰਨੇ ਹੋਏ ਹੈ, ਅੱਖ 'ਚ ਡੇਲਾ ਫੁੱਟ ਗਿਆ, ਖੂਨ ਵਹਿ ਰਿਹਾ ਹੈ, ਪਰ ਉੱਥੇ ਹੱਥ ਨਹੀਂ ਪਹੁੰਚ ਰਿਹਾ, ਦਰਦ ਹੋ ਰਿਹਾ ਕਿਉਂਕਿ ਹੱਥ ਬੰਨੇ ਹੋਏ ਹੈ। ਉਸ ਤੋਂ ਬਾਅਦ ਖੜ੍ਹੇ ਕਰਦੇ ਹੈ, ਹੱਥ ਖੋਲ੍ਹਦੇ ਹੈ ਤੇ ਬਾਬਾ ਜੀ ਆਪਣਾ ਹੱਥ ਅੱਖ 'ਤੇ ਲਿਜਾ ਕੇ ਅੱਖ ਪੂੰਝਣ ਦੀ ਕੋਸ਼ਿਸ਼ ਕਰਦੇ ਹੈ ਤੇ ਜਲਾਦ ਖਿੱਚ ਕੇ ਉਹਨਾਂ ਨੂੰ ਸੂਬੇ ਸਰਹੰਦ ਦੇ ਸਾਹਮਣੇ ਲੈ ਜਾਂਦੇ ਕਿ ਸ਼ਾਇਦ ਇਹ ਹੁਣ ਡਰ ਗਏ। ਹੱਥ ਹੈ ਜਿਹੜਾ ਅੱਖ 'ਤੇ ਰੱਖਿਆ ਹੋਇਆ ਹੈ। ਸੂਬਾ ਸਰਹੰਦ ਪੁੱਛਦਾ, ਕਿਉਂ ਹੁਣ ਤਾਂ ਬਣੋਗੇ ਨਾ ਮੁਸਲਮਾਨ? ਤਾਂ ਛੋਟੇ ਬਾਬਾ ਜੀ ਬਾਬਾ ਫਤਿਹ ਸਿੰਘ ਜੀ ਨਾਂਹ ਦੇ ਵਿੱਚ ਸਿਰ ਮਾਰਦੇ, ਅੱਖ 'ਤੇ ਹੱਥ ਰੱਖਿਆ ਹੋਇਆ, ਖੂਨ ਨਾਲ ਲਹੂ ਦੇ ਨਾਲ ਮੂੰਹ ਲੱਥ ਪੱਥ ਹੈ, ਪਰ ਉਹ ਨਾਂਹ ਦੇ ਵਿੱਚ ਸਿਰ ਮਾਰਦੇ। ਫਿਰ ਉੱਥੇ ਹੋਰ ਭੈੜੇ ਫੈਸਲੇ ਲਏ ਜਾਂਦੇ ਹੈ। ਉੱਥੇ ਫਿਰ ਸੋਚਿਆ ਜਾਂਦਾ ਹੈ ਕਿ ਨਵਾਬ ਮਲੇਰਕੋਟਲਾ ਨੂੰ ਬੁਲਾਓ, ਕਿਉਂਕਿ 2-3 ਦਿਨ ਪਹਿਲਾਂ ਚਮਕੌਰ ਦੀ ਜੰਗ ਦੇ ਵਿੱਚ ਉਹਦਾ ਇੱਕ ਭਰਾ ਨਾਹਰ ਖਾਂ, ਇੱਕ ਸ਼ਾਇਦ ਭਾਣਜਾ ਸੀ, ਉਹ ਲੜਾਈ ਦੇ ਵਿੱਚ ਮਾਰੇ ਗਏ ਸੀ ਗੁਰੂ ਸਾਹਿਬ ਦੇ ਹੱਥੋਂ। ਉਹਨੂੰ ਬੁਲਾਉਂਦੇ ਆ ਕਿ ਉਹਦੇ ਹਵਾਲੇ ਕਰਦੇ ਆ, ਉਹ ਆਪੇ ਸਜ਼ਾ ਦੇਊਗਾ ਇਹਨਾਂ ਨੂੰ। ਉਹ ਤਾਂ ਪਹਿਲਾਂ ਹੀ ਅੱਕਿਆ ਫਿਰਦਾ ਹੋਊਗਾ ਇਹਨਾਂ 'ਤੇ ਵੀ ਮੇਰੇ ਭਰਾ ਮਾਰੇ ਆ ਤੇ ਮੈਨੂੰ ਬਦਲਾ ਲੈਣ ਦਾ ਮੌਕਾ ਮਿਲੇ। ਉਹਨੂੰ ਬੁਲਾਇਆ ਜਾਂਦਾ ਹੈ, ਚੰਗੇ ਰੁਤਬੇ ਵਾਲਾ ਹੈ ਨਵਾਬ ਮਲੇਰਕੋਟਲਾ। ਉਹਨੂੰ ਬੁਲਾ ਕੇ ਜਦੋਂ ਸਾਰੀ ਗੱਲ ਦੱਸੀ ਜਾਂਦੀ ਹੈ, ਸੂਬਾ ਸਰਹੰਦ ਕਹਿੰਦਾ ਲੈ ਬਈ ਤੇਰੇ ਹਵਾਲੇ ਕੀਤੇ, ਜਿਵੇਂ ਮਰਜ਼ੀ ਬਦਲਾ ਲੈ ਲੈ ਇਹਨਾਂ ਤੋਂ। ਉਹ ਕਹਿੰਦਾ ਇਹਨਾਂ ਤੋਂ ਬਦਲਾ, ਇਹਨਾਂ ਤੋਂ ਬਦਲਾ ਮੈਂ ਕਾਹਦੇ ਨਾਲ ਲੈਣਾ ਹੈ? ਮੇਰਾ ਇਹਨਾਂ ਨਾਲ ਕੀ ਵੈਰ ਹੈ? 5 ਸਾਲ 7 ਸਾਲ ਦੇ ਬੱਚਿਆਂ ਨਾਲ ਮੇਰਾ ਤਾਂ ਵੈਰ ਹੀ ਕੋਈ ਨਹੀਂ, ਇਹਨਾਂ ਨੇ ਮੇਰਾ ਕੀ ਵਿਗਾੜਿਆ? ਉਹ ਕਹਿੰਦੇ ਇਹਨਾਂ ਦੇ ਪਿਓ ਨੇ ਤੇਰੇ ਪਰਿਵਾਰ ਦੇ ਮੈਂਬਰ ਮਾਰੇ ਹੈ, ਭਰਾ ਮਾਰਿਆ, ਤੇਰਾ ਭਤੀਜਾ ਭਾਣਜਾ ਮਾਰਿਆ। ਉਹ ਕਹਿੰਦਾ ਇਹਨਾਂ ਦੇ ਪਿਓ ਨੇ ਮਾਰੇ ਹੈ, ਲੜਾਈ 'ਚ ਮਾਰੇ ਹੈ, ਕੋਈ ਨਹੀਂ, ਉਹਦੇ ਨਾਲ ਮੇਰਾ ਲੜਾਈ 'ਚ ਪੰਜਾ ਪਊਗਾ ਨਾ, ਜਦੋਂ ਲੜਾਈ 'ਚ ਮੈਨੂੰ ਟੱਕਰਿਆ ਗੋਬਿੰਦ ਸਿੰਘ, ਉਦੋਂ ਮੈਂ ਵੀ ਉਹਨੂੰ ਮਾਰੂੰਗਾ, ਮੈਂ ਬਦਲਾ ਉੱਥੇ ਲਊਂਗਾ, ਮੈਂ ਬਦਲਾ ਗੋਬਿੰਦ ਸਿੰਘ ਤੋਂ ਲਊਂਗਾ, ਨਾ ਕਿ ਉਹ ਉਹਨਾਂ ਦੇ ਇਹਨਾਂ ਮਾਸੂਮ ਬੱਚਿਆਂ ਤੋਂ ਲਊਂਗਾ। ਇਹਨਾਂ ਬੱਚਿਆਂ ਦਾ ਕੀ ਕਸੂਰ ਹੈ? ਉਹ ਹੋਰ ਕਈ ਇਹਦੇ ਅਲਟਰਨੇਟਿਵ ਦਿੰਦਾ ਹੈ। ਉਹ ਕਹਿੰਦਾ ਤੁਸੀਂ ਇਹਨਾਂ ਨੂੰ ਕਿਉਂ ਟੌਰਚਰ ਕਰਦੇ ਹੋ ਤੁਸੀਂ, ਇਹਨਾਂ ਨੂੰ ਆਪਣੇ ਮੇਰੇ ਹਵਾਲੇ ਕਰ ਦਿਓ। ਇੱਕੋ ਹੀ ਆਪਸ਼ਨ ਦਿੰਦਾ ਉਹ, ਅੱਗੇ ਇਤਿਹਾਸ ਦੇ ਵਿੱਚ ਵੀ ਆਉਂਦਾ, ਮੇਰੇ ਹਵਾਲੇ ਕਰ ਦਿਓ, 17, 18, 20 ਸਾਲ ਤੱਕ ਮੈਂ ਆਪਣੇ ਕੋਲੇ ਰੱਖੂੰਗਾ, ਉਦੋਂ ਦੇਖਾਂਗੇ ਜੇ ਇਹਨਾਂ ਦੇ ਮਨ ਨਾ ਬਦਲੇ ਉਦੋਂ ਇਹਨਾਂ ਨੂੰ ਸਜ਼ਾ ਸੁਣਾ ਦਿਆਂਗੇ, ਇਹ ਕਿਹੜਾ ਕਿਤੇ ਭੱਜ ਚੱਲੇ, ਆਪਦੀ ਕੈਦ 'ਚ ਰੱਖਾਂਗੇ, ਕੈਦ ਵਾਂਗੂ ਰੱਖਾਂਗੇ। ਇਸ ਤਰ੍ਹਾਂ ਦੀਆਂ ਕਈ ਉਦਾਹਰਣਾਂ ਉਹ ਪੇਸ਼ ਕਰਦਾ ਹੈ, ਪਰ ਉਹਦੀ ਕੋਈ ਗੱਲ 'ਤੇ ਜ਼ਿਆਦਾ ਧਿਆਨ ਦਿੰਦਾ ਨਹੀਂ। ਜਦੋਂ ਦੇਖਦੇ ਆ ਵੀ ਇਹਦਾ ਉਹਦੇ ਭਰਾ ਦਾ ਬਦਲਾ ਵੀ ਨਹੀਂ ਲੈਣਾ ਚਾਹੁੰਦਾ, ਉਹ ਫਿਰ ਉੱਠ ਕੇ ਖੜ੍ਹਾ ਹੋ ਜਾਂਦਾ ਅਤੇ ਕਹਿੰਦਾ, ਕੀ ਇਸਲਾਮ ਇਹੀ ਸਿਖਾਉਂਦਾ? ਮਾਰੇ ਕੋਈ, ਕਰੇ ਕੋਈ, ਭਰੇ ਕੋਈ, ਉਹ ਵੀ ਮਾਸੂਮ ਬੱਚੇ। ਇਹਨਾਂ ਮਾਸੂਮ ਬੱਚਿਆਂ ਨੇ ਤਾਂ ਕਿਸੇ 'ਤੇ ਹੱਥ ਹੀ ਨਹੀਂ ਚੁੱਕਿਆ। ਮੈਂ ਨਹੀਂ ਇਸ ਕਚਹਿਰੀ ਦੇ ਵਿੱਚ ਬਹਿਣਾ, ਮੈਂ ਨਹੀਂ ਇਸ ਕਚਹਿਰੀ ਦਾ ਹਿੱਸਾ ਬਣਨਾ, ਮੈਂ ਨਹੀਂ ਅਜਿਹੇ ਕਿਸੇ ਫੈਸਲੇ ਦਾ ਹਿੱਸਾ ਬਣਨਾ। ਇੰਨਾ ਕਹਿ ਕੇ ਵਿਦਰੋਹ ਵਜੋਂ, ਰੋਸ ਵਜੋਂ ਉੱਠ ਕੇ ਉਹ ਕਚਹਿਰੀ ਚੋਂ ਤੁਰ ਜਾਂਦਾ ਹੈ, ਹਾ ਦਾ ਨਾਅਰਾ ਮਾਰਦਾ ਹੈ। ਇਹ ਹਾ ਦਾ ਨਾਅਰਾ ਅੱਜ ਤੱਕ ਸਿੱਖ ਪੰਥ ਦੇ ਵਿੱਚ ਮਸ਼ਹੂਰ ਹੈ ਤੇ ਇਹ ਸਦੀਆਂ ਤੱਕ ਰਹੂਗਾ। ਇਹ ਹਾ ਦੇ ਨਾਅਰੇ ਨੇ ਨਵਾਬ ਮਲੇਰਕੋਟਲੇ ਨੂੰ ਅਮਰ ਕਰਤਾ। ਇੰਨਾ ਕਹਿ ਕੇ ਉਹ ਉੱਠ ਜਾਂਦੇ ਆ ਜੀ। ਲੱਗਦਾ ਇਹ ਹੈ ਕਿ ਸ਼ਾਇਦ ਹੁਣ ਕੁਝ ਢਿਲਾ ਪੈ ਜੇ ਕੰਮ, ਪਰ ਉੱਥੇ ਸੁੱਚਾ ਨੰਦ ਵਰਗੇ ਬੈਠੇ ਆ ਨਾ। ਸੁੱਚਾ ਨੰਦ ਇੱਕ ਖੇਡ ਖੇਡਦਾ, ਉਹ ਕਹਿੰਦਾ ਚਲੋ ਜੀ ਇਹਨਾਂ ਨੂੰ ਆਪਾਂ ਇਹ ਪੁੱਛਦੇ ਹਾਂ ਕਿ ਜੇ ਤੁਹਾਨੂੰ ਛੱਡ ਦਈਏ ਕੀ ਕਰੋਗੇ? ਖੇਡ ਹੈ ਉਹਦੀ ਤਾਂ। ਉਹ ਪੁੱਛਦਾ ਉਹਨਾਂ ਨੂੰ ਵੀ ਜੇ ਤੁਹਾਨੂੰ ਛੱਡ ਦਈਏ ਤੁਸੀਂ ਕੀ ਕਰੋਗੇ? ਕਹਿੰਦੇ ਸਾਨੂੰ ਛੱਡੋਗੇ ਅਸੀਂ ਬਾਹਰ ਜਾਵਾਂਗੇ, ਆਪਦੇ ਵਰਗੇ ਹੋਰ ਨੌਜਵਾਨਾਂ ਨੂੰ ਇਕੱਠੇ ਕਰਾਂਗੇ, ਹੌਲੀ ਹੌਲੀ ਫੌਜ ਬਣਾਵਾਂਗੇ, ਤੁਹਾਡੇ 'ਤੇ ਹਮਲਾ ਕਰਾਂਗੇ। ਸੁੱਚਾ ਨੰਦ ਕਹਿੰਦਾ ਜੀ ਫਰਜ਼ ਕਰੋ ਦੂਜੀ ਵਾਰੀ ਤੁਸੀਂ ਹਮਲਾ ਕਰੋਗੇ, ਅਸੀਂ ਫੇਰ ਵੀ ਤੁਹਾਨੂੰ ਫੜ ਲਿਆ, ਤੁਹਾਨੂੰ ਫੇਰ ਛੱਡਤਾ, ਫੇਰ ਕੀ ਕਰੋਗੇ? ਉਹ ਕਹਿੰਦੇ ਅਸੀਂ ਹਮਲੇ ਕਰਦੇ ਰਹਾਂਗੇ, ਤੁਸੀਂ ਛੱਡੀ ਜਾਇਓ, ਅਸੀਂ ਉਦੋਂ ਤੱਕ ਹਮਲੇ ਕਰਨੋਂ ਨਹੀਂ ਹਟਣਾ ਜਦੋਂ ਤੱਕ ਤੁਹਾਡਾ ਖੁਰਾ ਖੋਜ ਨਹੀਂ ਮਿਟਾਉਂਦੇ। ਇਹ ਸੁਣਦਿਆਂ ਸੁੱਚਾ ਨੰਦ ਇਸ਼ਾਰਾ ਕਰਦਾ ਸੂਬਾ ਸਰਹੰਦ ਨੂੰ, ਕਹਿੰਦੇ ਸੁਣ ਲਿਆ ਜੀ, ਹੁਣ ਤਾਂ ਦੇਖ ਲਿਆ ਜੋ ਕੁਝ ਹੈ ਤੁਹਾਡੇ ਸਾਹਮਣੇ ਹੈ, ਹੁਣ ਤੁਸੀਂ ਛੱਡਣੇ ਹੈ ਜਾਂ ਨਹੀਂ ਛੱਡਣੇ ਹੈ। ਖੇਡ ਖੇਡਦਾ ਉਹ ਇੱਕ। ਸੋ ਇਹ ਦਰਦਨਾਕ ਫੈਸਲਾ ਉਸ ਦਿਨ ਹੁੰਦਾ ਜੀ ਕਿ ਛੋਟੇ ਛੋਟੇ ਬਾਲਾਂ ਨੂੰ ਨੀਹਾਂ ਚਿਣਿਆ ਜਾਂਦਾ ਹੈ, ਉਹ ਵੀ ਸ਼ਾਇਦ ਡਰਾਵੇ ਵਜੋਂ ਹੀ ਹੈ, ਕਿਉਂਕਿ ਕੁਝ ਇਤਿਹਾਸ ਇਹ ਕਹਿ ਰਿਹਾ ਵੀ ਸਾਹਿਬਜ਼ਾਦਿਆਂ ਦੀ ਜਿਹੜੀ ਸ਼ਹਾਦਤ ਹੁੰਦੀ ਹੈ ਉਹ ਤਾਂ ਬਾਅਦ 'ਚ ਹੁੰਦੀ ਹੈ, ਕਿਸੇ ਹੋਰ ਢੰਗ ਨਾਲ ਹੁੰਦੀ ਹੈ, ਉਹ ਕੱਚੀ ਕੰਧ ਦੇ ਵਿੱਚ ਚਿਣੇ ਜਾਣ ਕਾਰਨ ਨਹੀਂ ਹੁੰਦੀ। ਸੋ ਆਖਰ 'ਤੇ ਸ਼ਹਾਦਤ ਹੋ ਜਾਂਦੀ ਹੈ ਜੀ। ਸ਼ਹਾਦਤ ਤੋਂ ਪਹਿਲੇ ਦਿਨ ਜਦੋਂ ਕੁੱਟਿਆ ਮਾਰਿਆ ਜਾਂਦਾ, ਅੱਖ ਭੰਨੀ ਜਾਂਦੀ ਹੈ, ਉਹਨਾਂ ਨੂੰ ਉਵੇਂ ਜਿਵੇਂ ਮਾਤਾ ਗੁਜਰੀ ਜੀ ਕੋਲ ਲਿਆਂਦਾ ਜਾਂਦਾ ਹੈ। ਮਾਤਾ ਗੁਜਰੀ ਦੇ ਸਾਹਮਣੇ ਕੀਤਾ ਜਾਂਦਾ ਵੀ ਸ਼ਾਇਦ ਮਾਤਾ ਇਹਨਾਂ ਨੂੰ ਸਮਝਾਵੇ ਵੀ ਦੇਖੋ ਕਿੰਨਾ ਭੈੜਾ ਹਾਲ ਹੋ ਗਿਆ, ਮੰਨ ਜਾਓ ਤੁਸੀਂ।
ਉਹਨਾਂ ਦੇ ਸਾਹਮਣੇ ਬਿਠਾ ਕੇ ਸਗੋਂ ਉਹਨਾਂ ਦੀ ਦਵਾਈ ਬੂਟੀ ਵੀ ਕੀਤੀ ਜਾਂਦੀ ਹੈ ਤਾਂ ਕਿ ਇਹਨਾਂ ਨੂੰ ਹੋਸ਼ ਆ ਜਾਏ ਤੇ ਇਹ ਮਾਤਾ ਜੀ ਨਾਲ ਗੱਲਬਾਤ ਕਰ ਸਕਣ। ਪਰ ਜਿਉਂ ਹੀ ਹੋਸ਼ 'ਚ ਆਉਂਦੇ ਹੈ, ਮਾਤਾ ਜੀ ਪੁੱਛਦੇ ਆ, ਪੁੱਤਰੋ ਕੀ ਹੋਇਆ ਅੱਜ ਅਦਾਲਤ ਦੇ ਵਿੱਚ? ਤਾਂ ਉਹ ਉਵੇਂ ਜਿਵੇਂ ਦੱਸਦੇ ਆ ਜੋ ਕੁਝ ਹੋਇਆ ਹੁੰਦਾ ਹੈ। ਤੇ ਮਾਤਾ ਜੀ ਉਹਨਾਂ ਨੂੰ ਬੁੱਕਲ 'ਚ ਲੈ ਲੈਂਦੇ ਆ, ਧੰਨ ਮੇਰੇ ਜਾਇਓ, ਤੁਸੀਂ ਰੱਖ ਵਿਖਾਈ, ਤੁਸੀਂ ਰੱਖ ਵਿਖਾਈ ਕਿ sikhi ਕੀ ਹੁੰਦੀ ਹੈ, ਤੁਸੀਂ ਸਾਬਤ ਕਰਤਾ। ਡਟੇ ਰਹਿਣਾ ਮੇਰੇ ਪੁੱਤਰੋ, ਇਹ ਜ਼ਿੰਦਗੀ ਹੈ, ਇਹ ਵਾਰ-ਵਾਰ ਨਹੀਂ ਮਿਲਦੀ, ਇੱਕੋ ਵਾਰ ਮਿਲਦੀ ਹੈ। ਮਰ ਹਰ ਇੱਕ ਨੇ ਜਾਣਾ ਹੈ, ਪਰ ਅਸਲੀ ਮੌਤ ਉਹ ਜੋ ਕਿਸੇ ਲੇਖੇ ਲੱਗੇ। ਤੁਸੀਂ ਸੱਚ ਤੇ ਧਰਮ ਦੀ ਲੜਾਈ ਲੜ ਰਹੇ ਹੋ, ਇਹਦੇ ਵਿੱਚ ਪੁੱਤਰੋ ਪਿੱਛੇ ਨਹੀਂ ਹਟਣਾ। ਰਾਤ ਹੋ ਜਾਂਦੀ ਹੈ, ਹੁਣ ਰਾਤ ਨੂੰ ਸੌਣ ਵੇਲੇ ਕੋਈ ਕੱਪੜਾ ਨਹੀਂ, ਠੰਡ ਪੈ ਰਹੀ ਹੈ, ਆਪਾਂ ਗੱਲ ਕੀਤੀ ਹੈ, ਉਹ ਮਹਿਲ ਹੀ ਇਹੀ ਜਿਹੀ ਥਾਂ ਬਣਿਆ ਹੋਇਆ ਸੀ, ਇੰਨੀ ਠੰਡ ਆਉਂਦੀ ਸੀ, ਕੋਰਾ ਵਗਦਾ ਸੀ। ਮਾਤਾ ਜੀ ਬੱਚਿਆਂ ਨੂੰ ਇੱਕ ਨੂੰ ਖੱਬੇ ਪਾਸੇ ਬਾਂਹ ਦੇ ਹੇਠਾਂ ਕੱਛ ਦੇ ਵਿੱਚ ਦੇ ਕੇ ਪਾਉਂਦੇ ਆ, ਦੂਜੇ ਨੂੰ ਸੱਜੇ ਪਾਸੇ ਪਾਉਂਦੇ ਆ, ਤਾਂ ਕਿ ਕੁਝ ਗਰਮੈਸ਼ ਉਹਨਾਂ ਨੂੰ ਮਾਤਾ ਦੇ ਸਰੀਰ ਤੋਂ ਮਿਲਦੀ ਰਹੇ। ਸਾਰੀ ਰਾਤ ਜਾਗਦੇ ਉਹਨਾਂ ਨੂੰ ਘੁੱਟਦੇ ਰਹਿੰਦੇ ਆ। ਹੁਣ ਇੰਨੀ ਠੰਡ ਦੇ ਵਿੱਚ ਛੋਟੇ ਛੋਟੇ ਬਾਲ ਕੁੱਟੇ ਗਏ, ਮਾਰੇ ਗਏ, ਸ਼ਮਕਾਂ ਮਾਰੀਆਂ ਗਈਆਂ ਉਹਨਾਂ ਦੇ, ਤੇ ਉਹਨਾਂ ਦੇ ਅੰਗ ਸੁੱਜੇ ਹੋਏ ਹੈ, ਬੁੱਲ ਸੁੱਜੇ ਹੋਏ ਹੈ, ਸਰੀਰ ਦਾ ਬੁਰਾ ਹਾਲ ਹੈ। ਪਰ ਜੇ ਬੁਰਾ ਹਾਲ ਨਹੀਂ ਹੈ ਤਾਂ ਉਹ ਹੈ ਹੌਸਲੇ ਦਾ। ਹੌਸਲਾ ਨਹੀਂ ਉਹਨਾਂ ਨਾਲ ਡੋਲਦਾ, ਬਿਲਕੁਲ ਕਿਸੇ ਪੱਖੋਂ ਬਿਲਕੁਲ ਨਹੀਂ ਊਣਦੇ। ਅਗਲੀ ਸਵੇਰ ਹੁੰਦੀ ਹੈ, ਕਚਹਿਰੀ 'ਚ ਵਾਪਸ ਲਿਜਾਣਾ ਹੈ, ਉੱਥੋਂ ਮਾਤਾ ਜੀ ਨੂੰ ਮਿਲਦੇ ਹੈ, ਮਾਤਾ ਜੀ ਬੁੱਕਲ 'ਚ ਲੈਂਦੇ ਹੈ ਤੇ ਕਹਿੰਦੇ ਆ, ਬੱਚਿਓ ਚੜ੍ਹਦੀ ਕਲਾ 'ਚ ਰਹਿਣਾ। ਉਹ ਮਾਤਾ ਨੂੰ ਬੁੱਕਲ 'ਚ ਵਾਪਸ ਜੱਫੀ ਪਾ ਕੇ ਕਹਿੰਦੇ ਆ, ਮਾਤਾ ਜੀ ਪਰਵਾਹ ਨਾ ਕਰੋ, ਸਾਨੂੰ ਜੋ ਤੁਸੀਂ ਸਿੱਖਿਆ ਦਿੱਤੀ ਹੈ ਅਸੀਂ ਉਹਦੇ 'ਤੇ ਖਰੇ ਉਤਰਾਂਗੇ। ਸੋ ਆਖਰ 'ਤੇ ਜੀ ਸ਼ਹੀਦੀ ਹੋ ਜਾਂਦੀ ਹੈ ਬੱਚਿਆਂ ਦੀ। ਸਾਹਿਬਜ਼ਾਦੇ ਬਾਬਾ ਫਤਿਹ ਸਿੰਘ, ਬਾਬਾ ਜ਼ੋਰਾਵਰ ਸਿੰਘ, ਇਹਨਾਂ ਦੀ ਸ਼ਹਾਦਤ ਦਾ ਸੁਣ ਕੇ ਮਾਤਾ ਜੀ ਵੀ ਸ਼ਹਾਦਤ ਪਾ ਜਾਂਦੇ ਹੈ, ਮਾਤਾ ਗੁਜਰੀ ਜੀ। ਇੰਨਾ ਕੁਝ ਹੋ ਜਾਂਦਾ ਹੈ। ਹੁਣ ਗੱਲ ਇਹ ਆਉਂਦੀ ਹੈ ਕਿ ਦੁਨੀਆ ਦੇ ਵਿੱਚ ਕੋਈ ਵੀ ਸਿੱਖ ਅਜਿਹਾ, ਧਰਮ ਅਜਿਹਾ ਸਿੱਖ ਵਰਗਾ ਨਹੀਂ ਮਿਲਦਾ ਜਿਹਦੇ ਵਿੱਚ 5-5 7-7 ਸਾਲ ਦੇ ਬੱਚੇ ਜਿਨ੍ਹਾਂ ਨੂੰ ਸੋਝੀ ਕੋਈ ਨਹੀਂ ਹੁੰਦੀ, ਉਹ ਇੱਥੋਂ ਤੱਕ ਆਪਣੇ ਅਸੂਲ 'ਤੇ ਖੜ੍ਹਦੇ ਕਿ ਆਪਣੀ ਜਾਨ ਦੀ ਕੁਰਬਾਨੀ ਦੇ ਜਾਂਦੇ ਆ, ਡੋਲਦੇ ਨਹੀਂ। ਅੱਜ ਜੇ sikhi ਖੜ੍ਹੀ ਹੈ ਤਾਂ ਇਸੇ ਕਾਰਨ ਖੜ੍ਹੀ ਹੈ ਗੁਰੂ ਸਾਹਿਬ ਨੇ ਜਿਹੜਾ ਕਿਹਾ ਸੀ 1.25 ਲੱਖ ਸੇ ਏਕ ਲੜਾਊਂ, ਉਹਦਾ ਮਤਲਬ ਇਹੀ ਸੀ। ਗੁਰੂ ਸਾਹਿਬ ਨੇ ਆਪਣੇ ਬੱਚਿਆਂ ਦੀ ਪਰਵਾਹ ਨਹੀਂ ਕੀਤੀ। ਚਾਰੇ ਦੇ ਚਾਰੇ ਵਾਰ ਤੇ ਮਾਤਾ ਨੇ ਪੁੱਛਿਆ ਸੀ ਕਿ ਮੇਰੇ ਪੁੱਤਰ ਕਿੱਥੇ ਨੇ? ਇਨ ਪੁੱਤਰਨ ਕੇ ਵਾਰ ਸੁਤ ਪਰ ਵਾਰ ਦੀਏ ਸੁਤ ਚਾਰ, ਚਾਰ ਮੂਏ ਤੋ ਕਿਆ ਹੁਆ, ਜੀਵਤ ਕਈ ਹਜ਼ਾਰ। ਇਹ ਸਾਰੇ ਮੇਰੇ ਪੁੱਤ ਹੀ ਹੈ, ਸਾਰੇ ਤੇਰੇ ਪੁੱਤ ਹੈ। ਗੁਰੂ ਸਾਹਿਬ ਨੇ ਅੱਗੋਂ ਇਹ ਜਵਾਬ ਦਿੱਤਾ ਸੀ। ਇਤਿਹਾਸ ਗਵਾਹ ਹੈ ਕਿ ਕਿਸੇ ਨੇ ਵੀ, ਕਿਸੇ ਵੀ ਰਾਈਟਰ ਨੇ, ਬਾਹਰਲੇ ਨੇ, ਅੰਦਰਲੇ ਨੇ, ਆਪਦੇ ਨੇ, ਦੁਸ਼ਮਣ ਨੇ, ਇਹ ਨਹੀਂ ਲਿਖਿਆ ਕਿ ਗੁਰੂ ਸਾਹਿਬ ਦੀ ਅੱਖ ਦੇ ਵਿੱਚ ਕਿਸੇ ਨੇ ਹੰਝੂ ਤੱਕ ਦੇਖਿਆ ਹੋਵੇ। ਗੁਰੂ ਸਾਹਿਬ ਜਿੰਨਾ ਪਿਆਰ ਆਪਦੇ ਬੱਚੇ ਨੂੰ, ਛੋਟੇ ਸਾਹਿਬਜ਼ਾਦਾ ਸਾਹਿਬ ਨੂੰ ਕਰਦੇ ਸੀ, ਓਨਾ ਪਿਆਰ ਆਪਦੇ ਹਰ ਸਿੱਖ ਨੂੰ ਕਰਦੇ ਸੀ। ਇਹ ਹੈ ਜੀ sikhi. ਤੇ ਇਸ ਦੇ ਵਿੱਚ ਜਿਹੜਾ ਹਾਅ ਦਾ ਨਾਅਰਾ ਮਲੇਰਕੋਟਲਾ ਨਵਾਬ ਵੱਲੋਂ ਮਾਰਿਆ ਜਾਣਾ, ਉਹ ਬਹੁਤ ਮਹੱਤਵ ਰੱਖਦਾ ਹੈ। ਅੱਜ ਦਾ ਆਪਾਂ ਇਹ ਜਿਹੜੀ ਵਿਚਾਰ ਚਰਚਾ ਇੱਥੇ ਹੀ ਬੰਦ ਕਰਦੇ ਹਾਂ। ਅਗਲੀ ਚਰਚਾ ਦੇ ਵਿੱਚ ਆਪਾਂ ਉਸ ਗੱਲ ਤੇ ਚਰਚਾ ਕਰਾਂਗੇ ਕਿ ਨਵਾਬ ਮਲੇਰਕੋਟਲਾ ਦੇ ਨਾਲ ਕੀ ਵਾਰਤਾਲਾਪ ਹੋਈ ਤੇ ਕਹਾਣੀ ਕਿਵੇਂ ਅੱਗੇ ਚੱਲਦੀ ਹੈ। ਅੱਜ ਇੰਨਾ ਹੀ ਕਹਿੰਦੇ ਹੋਏ ਇਜਾਜ਼ਤ ਲੈਂਦੇ ਹਾਂ ਜੀ। ਧੰਨਵਾਦ, ਰੱਬ ਰਾਖਾ ਜੀ।